ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ, ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਆ ਕਰੋ ਜੀ। ਜੇ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਦਿਲਬਾਗ ਸਿੰਘ ਬਾਠ, ਪਤਾ ਲੁਧਿਆਣਾ, ਕਾਸਟ ਜੱਟ ਸਿੱਖ, ਉਮਰ ਛੇ ਚਾਰ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਦਸ ਇੰਚ, ਭਰਾ ਇੱਕ ਮੈਰਿਡ ਏ, ਬੈਂਕ ਮੈਨੇਜਰ ਏ, ਫੈਮਿਲੀ ਦੇ ਵਿੱਚ ਮਾਤਾ ਪਿਤਾ ਨੇ, ਗੋਤ ਗਰੇਵਾਲ ਬਾਠ, ਪੜ੍ਹਾਈ ਬੀਏ ਕੰਪਿਊਟਰ ਡਿਪਲੋਮਾ, ਕੰਮ ਏ ਜੀ diamond manager at gold and diamond showroom Dubai, ਇੱਕ ਲੱਖ ਸੈਲਰੀ ਏ ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਸੋਹਣੀ ਸੁਨੱਖੀ, ਵਧੀਆ ਪਰਿਵਾਰ ਤੋਂ, ਘਰੇਲੂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਫਗਵਾੜਾ, ਕਾਸਟ ਜੱਟ ਸਿੱਖ, ਉਮਰ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਦੋ ਇੰਚ, ਪੜ੍ਹਾਈ medical plus non medical plus law degree, ਪਿਤਾ ਰਿਟਾਇਰ ਨੇ, ਮਾਤਾ ਹਾਊਸਵਾਈਫ ਨੇ, ਭਰਾ ਤਿੰਨ ਨੇ। ਕੰਮ ਕੰਮ ਏ ਜੀ ਇਹਨਾਂ ਦਾ New Zealand citizen and part time job ਕਰਦੇ ਨੇ ਤੇ ਲਾਅ ਦੀ ਪ੍ਰੈਕਟਿਸ ਕਰਦੇ ਨੇ। ਪਰਿਵਾਰ ਦੀ ਮੰਗ ਏ ਜੀ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਨਸ਼ੇ ਤੋਂ ਰਹਿਤ ਹੋਵੇ, ਸੋਹਣਾ ਸੁਨੱਖਾ ਖਾਨਦਾਨੀ ਪਰਿਵਾਰ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਗਿੱਲ, ਉਮਰ ਚੌਂਤੀ ਸਾਲ, ਕੈਨੇਡੀਅਨ ਬੋਰਨ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ ਡਿਗਰੀ ਇਨ ਲਾਅ, ਕੰਮ ਏ ਜੀ ਵਰਕਿੰਗ ਵਿਦ ਲਾਅ ਫਰਮ ਤੇ ਪਰਿਵਾਰ ਦੀ ਮੰਗ ਏ ਮੁੰਡਾ ਕੈਨੇਡਾ ਦਾ ਬੋਰਨ ਹੋਵੇ, ਵਧੀਆ ਪੜ੍ਹਿਆ ਲਿਖਿਆ, ਨੌਕਰੀ ਵਾਲਾ ਹੋਵੇ ਤੇ ਜੱਟ ਸਿੱਖ ਫੈਮਿਲੀ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਹਰਪ੍ਰੀਤ ਸਿੰਘ ਢਿੱਲੋਂ, ਪਤਾ ਜ਼ਿਲ੍ਹਾ ਸੰਗਰੂਰ, ਉਮਰ ਤਿੰਨ ਦੋ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਬੀਕਾਮ, ਭਰਾ ਇੱਕ ਮੈਰਿਡ ਇੰਡੀਆ, ਕੰਮ ਏ ਜੀ ਇਹਨਾਂ ਦਾ ਮੁੰਡਾ ਇੰਗਲੈਂਡ ਦੇ ਵਿੱਚ ਵਰਕ ਪਰਮਿਟ ਤੇ ਹੈ ਤੇ ਕੰਪਨੀ ਵਰਕ ਸਕਿਲਡ ਵਰਕਰ, ਜ਼ਮੀਨ ਦੋ ਕਿੱਲੇ ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਲੜਕਾ, ਕੱਦ ਪੰਜ ਫੁੱਟ ਦਸ ਇੰਚ, ਜਨਮ ਇੱਕ ਇੱਕ ਦੋ ਹਜ਼ਾਰ ਛੇ, ਜ਼ਿਲ੍ਹਾ ਤਰਨਤਾਰਨ। ਪੜ੍ਹਾਈ ਹੈ ਜੀ, ਮੁੰਡਾ ਬੀ ਫਾਰਮੇਸੀ ਦੀ ਡਿਗਰੀ ਕਰ ਰਿਹਾ ਹੈ ਤੇ ਇਹਨਾਂ ਨੂੰ ਲੜਕੀ ਚਾਹੀਦੀ ਹੈ ਜਿਸ ਨੇ ਡਾਕਟਰੀ ਐਡਮਿਸ਼ਨ ਲੈਣ ਵਾਸਤੇ ਟੈਸਟ ਕਲੀਅਰ ਕੀਤਾ ਹੋਵੇ ਤੇ ਜਾਂ ਫਿਰ ਡਿਗਰੀ ਕਰ ਰਹੀ ਹੋਵੇ। ਇਹ ਰਹਿੰਦੀ ਹੋਈ ਸਟੱਡੀ ਕਰਵਾ ਦੇਣਗੇ ਤੇ ਡਿਗਰੀ ਕਰਨ ਤੋਂ ਬਾਅਦ ਬਾਹਰ ਜਾਣਾ ਹੋਵੇਗਾ ਤੇ ਬਾਹਰ ਵੀ ਭੇਜ ਦਿੱਤਾ ਜਾਵੇਗਾ। ਤੇ ਨਾਲ ਇਹਨਾਂ ਦੇ ਪਿਤਾ ਦਾ ਮੋਬਾਈਲ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਰੂਬੀ ਮੰਗਲੀਕ, ਪਤਾ ਲੁਧਿਆਣਾ, ਉਮਰ ਇਕੱਤੀ ਦਸ ਉੱਨੀ ਸੌ ਸਤਾਨਵੇਂ, ਪੜ੍ਹਾਈ ਬੀਕਾਮ ਐਮਬੀਏ, ਭਰਾ ਇੱਕ ਅਨਮੈਰਿਡ, ਪਿਤਾ ਗਵਰਨਮੈਂਟ ਜੌਬ ਇਨ ਬੈਂਕ, ਮਾਤਾ ਹਾਊਸਵਾਈਫ, ਗੋਤ ਸਹੋਤਾ ਬੇਗਰਾਜ। ਤੇ ਪਰਿਵਾਰ ਦੀ ਮੰਗ ਏ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਛੋਟਾ ਪਰਿਵਾਰ ਹੋਵੇ ਤੇ ਮਾਸਟਰ ਡਿਗਰੀ ਕੀਤੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ U S A citizen, caste ਜੱਟ ਸਿੱਖ, ਗੋਤ ਬੈਣੀਵਾਲ, ਉਮਰ ਤਿੰਨ ਬਾਰਾਂ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ B pharmacy from Guru Nanak Dev University, R N from U S A, all family settle U S A। ਤੇ ਪਰਿਵਾਰ ਦੀ ਮੰਗ ਏ ਮੁੰਡਾ ਯੂ ਐਸ ਏ ਵਿੱਚ ਵਧੀਆ ਪਰਿਵਾਰ ਤੋਂ ਸੈਟਲ ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਮਨਪ੍ਰੀਤ ਕੌਰ, ਪਤਾ ਜਲੰਧਰ, ਕਾਸਟ ਰਵਿਦਾਸੀਆ, ਗੋਤ ਬੰਧਨ, ਉਮਰ ਛੱਤੀ ਸਾਲ, ਕੱਦ ਪੰਜ ਫੁੱਟ ਦੋ ਇੰਚ, ਪੜ੍ਹਾਈ ਗਿਆਰਾਂ ਪਾਸ ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਐਨ ਆਰ ਆਈ ਹੋਵੇ, ਪਰਿਵਾਰ ਵੱਡਾ ਨਾ ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਵਿਰਕ, ਉਮਰ ਤੇਰਾਂ ਗਿਆਰਾਂ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ ਬੀਐਸਸੀ ਨਰਸਿੰਗ, ਭਰਾ ਦੋ, ਪਿਤਾ ਡਿਮਾਈਸ, ਮਾਤਾ ਹਾਊਸਵਾਈਫ। ਕੰਮ ਏ ਜੀ ਕੈਨੇਡਾ ਪੀਆਰ ਨੇ, ਰਜਿਸਟਰਡ ਨਰਸ ਇਨ ਅਲਬਰਟਾ।
ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਸੋਹਣਾ ਸੁਨੱਖਾ ਹੋਵੇ, ਕੱਦ ਪੰਜ ਫੁੱਟ ਅੱਠ ਇੰਚ ਤੱਕ ਹੋਵੇ ਤੇ ਜੱਟ ਸਿੱਖ ਫੈਮਿਲੀ ਤੋਂ ਹੋਵੇ, M B B S, C A, M S C I T ਕੀਤੀ ਹੋਵੇ, ਵੀਹ ਕਿੱਲੇ ਜ਼ਮੀਨ ਹੋਵੇ। ਅੰਮ੍ਰਿਤਸਰ, ਤਰਨਤਾਰਨ ਤੇ ਗੁਰਦਾਸਪੁਰ, ਜੀਰਾ, ਕਪੂਰਥਲਾ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ। ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਰਾਜਵਿੰਦਰ ਕੌਰ, ਕਾਸਟ ਮਜਬੀ ਸਿੱਖ, ਗੋਤ ਸਹੋਤਾ, ਬੱਧ, ਉਮਰ ਇੱਕ ਸੱਤ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਦੋ ਇੰਚ, ਪੜ੍ਹਾਈ ਪਲੱਸ ਟੂ ਪਾਸ, ਪਿਤਾ ਲਾਲ ਸਿੰਘ ਡਰਾਈਵਰ, ਮਾਤਾ ਗੁਰਮੀਤ ਕੌਰ ਹਾਊਸਵਾਈਫ, ਭਰਾ ਇੱਕ ਮੈਰਿਡ। ਕੰਮ ਏ ਜੀ ਕੁੜੀ ਦੁਬਈ ਦੇ ਵਿੱਚ ਕੰਮ ਕਰਦੀ ਏ ਤੇ ਪਰਿਵਾਰ ਦੀ ਮੰਗ ਏ ਮੁੰਡਾ ਕਿਸੇ ਵੀ ਕੰਟਰੀ ਦੇ ਵਿੱਚ ਐਨ ਆਰ ਆਈ ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਸਿੱਖ ਰਵਿਦਾ ਰਾਮਦਾਸੀਆ, ਜ਼ਿਲ੍ਹਾ ਰੋਪੜ, ਗੋਤ ਢੋਡ ਗੁਰੂ, ਜਨਮ ਜੂਨ ਉੱਨੀ ਸੌ ਨੱਬੇ, ਪੜ੍ਹਾਈ M S C I T and multimedia. ਕੰਮ ਏ ਜੀ ਇਹਨਾਂ ਦਾ ਐਕਟਿੰਗ, ਫਿਲਮ ਐਡੀਟਰ ਤੇ ਕਲਰਿਸਟ। ਕੁੜੀ ਲੁਧਿਆਣਾ ਦੇ ਵਿੱਚ ਕੰਮ ਕਰਦੀ ਏ। ਪਿਤਾ ਪ੍ਰਾਈਵੇਟ ਨੌਕਰੀ ਕਰਦੇ ਆ, ਮਾਤਾ ਹਾਊਸਵਾਈਫ ਨੇ ਤੇ ਭਰਾ ਇੱਕ ਏ ਜੀ, ਪ੍ਰਾਈਵੇਟ ਜੌਬ ਕਰਦਾ। ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਸੇਮ ਕੰਮ ਵਾਲਾ ਚਾਹੀਦਾ ਇਹਨਾਂ ਨੂੰ, ਕਾਸਟ ਭਾਵੇਂ ਕੋਈ ਵੀ ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਪ੍ਰੀਤ ਕੌਰ, ਪਤਾ ਪਠਾਨਕੋਟ, ਕਾਸਟ ਮਜਬੀ ਸਿੱਖ, ਗੋਤ ਪਵਾਰ ਸਿੱਧੂ, ਉਮਰ ਛੱਬੀ ਬਾਰਾਂ ਉੱਨੀ ਸੌ ਉਨਾਨਵੇਂ, ਪੜ੍ਹਾਈ B C A, M C A, ਭਰਾ ਇੱਕ ਮੈਰਿਡ, ਪਿਤਾ ਰਿਟਾਇਰ ਇਰੀਗੇਸ਼ਨ ਡਿਪਾਰਟਮੈਂਟ ਪੰਜਾਬ, ਮਾਤਾ ਹਾਊਸਵਾਈਫ। ਕੰਮ ਏ ਜੀ ਗੌਰਮੈਂਟ ਕੰਪਿਊਟਰ ਟੀਚਰ ਨੇ ਤੇ ਪਰਿਵਾਰ ਦੀ ਮੰਗ ਏ ਮੁੰਡਾ ਸਰਕਾਰੀ ਨੌਕਰੀ ਜਾਂ ਐਨ ਆਰ ਆਈ ਪੀ ਆਰ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਮਲੇਰਕੋਟਲਾ, ਕਾਸਟ ਜੱਟ ਸਿੱਖ, ਉਮਰ ਇੱਕ ਬਾਰਾਂ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ B S C nursing, two years diploma health care in Canada. ਕੰਮ ਏ ਜੀ ਇਹਨਾਂ ਦਾ ਕੁੜੀ ਕੈਨੇਡਾ P R A, job registered nurse in Canada, ਭੈਣ ਭਰਾ ਨੋ। ਪਰਿਵਾਰ ਦੀ ਮੰਗ ਏ ਮੁੰਡਾ ਸੋਹਣਾ ਸੁਨੱਖਾ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਕੈਨੇਡਾ ਪੀਆਰ ਹੋਵੇ ਤੇ ਸੇਮ ਸਟੱਡੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੇ ਦਾ ਨਾਮ ਕੁਲਵਿੰਦਰ ਸਿੰਘ, ਪਿਤਾ ਦਾ ਨਾਮ ਸੁਰੇਸ਼ ਸਿੰਘ, ਜਨਮ ਮਿਤੀ ਤਿੰਨ ਛੇ ਉੱਨੀ ਸੌ ਬਾਨਵੇਂ, ਕਾਸਟ ਰਾਮਦਾਸੀਆ ਸਿੱਖ, ਗੋਤਰ ਰੰਗਲੇ ਅਤੇ ਡਾਬਰੇ। ਕੱਦ ਏ ਜੀ ਪੰਜ ਫੁੱਟ ਪੰਜ ਇੰਚ, ਪੜ੍ਹਾਈ ਬੀਟੈਕ ਕੰਪਿਊਟਰ ਸਾਇੰਸ ਤੇ ਕੰਮ ਏ ਜੀ ਇਹਨਾਂ ਦਾ ਸਰਕਾਰੀ ਨੌਕਰੀ ਕਲਰਕ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ। ਇੱਕ ਵੱਡਾ ਭਰਾ ਏ, ਮੈਰਿਡ ਏ ਐਂਡ ਗੌਰਮੈਂਟ ਜੌਬ ਕਰਦਾ ਹੈ ਤੇ ਇੱਕ ਛੋਟਾ ਭਰਾ ਏ, ਉਹ ਅਨਮੈਰਿਡ ਏ ਤੇ ਉਹ ਵੀ ਗੌਰਮੈਂਟ ਜੌਬ ਕਰਦੇ ਆ। Father also retire from government job ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਪੜ੍ਹੀ ਲਿਖੀ ਹੋਵੇ ਤੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਰੋਪੜ ਜ਼ਿਲ੍ਹਿਆਂ ਨੂੰ ਪਹਿਲ ਤੇ ਮੈਰਿਜ ਬਿਊਰੋ ਵਾਲੇ ਦੂਰ ਰਹਿਣ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗੁਰਪ੍ਰੀਤ ਕੌਰ, ਪਤਾ ਭੀਖੀ, ਪੜ੍ਹਾਈ ਬੀਏ ਪਾਸ, ਬੀਐਡ, ਐਮਏ। ਤਿੰਨ ਭੈਣਾਂ ਨੇ, ਇੱਕ ਭਰਾ ਏ, ਕਾਸਟ ਮਜਬੀ ਸਿੱਖ, ਗੋਤ ਗਿੱਲ, ਕੱਦ ਪੰਜ ਫੁੱਟ ਤਿੰਨ ਇੰਚ, ਉਮਰ ਦਸ ਦੋ ਅਠਾਸੀ। ਪਰਿਵਾਰ ਦੀ ਮੰਗ ਏ ਲੜਕਾ ਸਰਕਾਰੀ ਨੌਕਰੀ ਤੇ ਹੋਵੇ ਜਾਂ ਕੋਈ ਵਧੀਆ ਪ੍ਰਾਈਵੇਟ ਨੌਕਰੀ ਕਰਦਾ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਮਾਨਸਾ, ਕਾਸਟ ਜੱਟ ਸਿੱਖ, ਗੋਤ ਸਿੱਧੂ, ਉਮਰ ਛੇ ਗਿਆਰਾਂ ਉੱਨੀ ਸੌ ਚੁਰਾਨਵੇਂ, ਕੱਦ ਛੇ ਫੁੱਟ, ਪੜ੍ਹਾਈ plus two, graduation, I T I, diploma। ਭੈਣਾਂ ਦੋ ਨੇ, ਮੈਰਿਡ ਨੇ, ਕੰਮ ਛੇ ਕਿੱਲੇ ਜ਼ਮੀਨ ਏ, ਆਪਣਾ ਕਾਰੋਬਾਰ ਵਧੀਆ ਬਿਜ਼ਨਸ ਏ, ਕਮਾਈ ਡੇਢ ਲੱਖ ਪ੍ਰਤੀ ਮਹੀਨਾ ਹੈ ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਪੜ੍ਹੀ ਲਿਖੀ ਹੋਵੇ ਤੇ ਘਰ ਸੰਭਾਲਣ ਵਾਲੀ ਹੋਵੇ। ਆਈਲੈਟਸ ਤੇ ਐਨ ਆਰ ਆਈ ਦੂਰ ਰਹਿਣ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ, ਕਾਸਟ ਜੱਟ ਸਿੱਖ, ਗੋਤ ਗਰੇਵਾਲ ਪੰਧੇਰ, ਉਮਰ ਦੋ ਅੱਠ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਭਰਾ ਇੱਕ, ਮਾਤਾ ਹਾਊਸਵਾਈਫ, ਪਿਤਾ ਪ੍ਰਾਈਵੇਟ ਨੌਕਰੀ ਕਰਦੇ ਆ ਤੇ ਪੜ੍ਹਾਈ plus two, non medical, D pharmacy। ਕੰਮ ਏ ਜੀ ਇਹਨਾਂ ਦਾ ਪਿੰਡ ਦੇ ਵਿੱਚ ਮੈਡੀਕਲ ਸਟੋਰ ਏ, ਆਮਦਨ ਤੀਹ ਤੋਂ ਚਾਲੀ ਹਜ਼ਾਰ ਏ, ਨਸ਼ੇ ਤੋਂ ਰਹਿਤ ਏ, ਵਧੀਆ ਸ਼ਹਿਰ ਦੇ ਵਿੱਚ ਕੋਠੀ ਏ ਤੇ ਜ਼ਮੀਨ ਨਹੀਂ ਹੈ। ਪਰਿਵਾਰ ਦੀ ਮੰਗ ਏ ਜੀ ਕੁੜੀ ਸੋਹਣੀ ਸੁਨੱਖੀ ਤੇ ਜੱਟ ਸਿੱਖ ਫੈਮਿਲੀ ਤੋਂ ਹੋਵੇ, ਪਲੱਸ ਟੂ ਕੀਤੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜਗਰੂਪ ਸਿੰਘ, ਪਤਾ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਕਾਸਟ ਜੱਟ ਸਿੱਖ, ਗੋਤ ਮਾਂਗਟ, ਉਮਰ ਉੱਨੀ ਸੌ ਅਠਾਸੀ, ਪੜ੍ਹਾਈ ਬੀਏ ਬਿਜ਼ਨਸ ਮੈਨੇਜਮੈਂਟ ਆਸਟ੍ਰੇਲੀਆ, ਭੈਣ ਇੱਕ ਮੈਰਿਡ, ਭਰਾ ਨੋ, ਪਿਤਾ ਐਕਸਪਾਇਰ। ਕੰਮ ਏ ਜੀ ਆਪਣਾ ਕੰਮ, ਵਧੀਆ ਆਮਦਨ, ਵਧੀਆ ਘਰ ਪਰਿਵਾਰ। ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ, ਸਿੰਪਲ ਵਿਆਹ ਕਰਨਾ ਹੈ। ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ, ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ ਬਾਰਾਂ ਅੱਠ ਉੱਨੀ ਸੌ ਇਕਾਨਵੇਂ, ਕਾਸਟ ਜੱਟ ਸਿੱਖ, ਗੋਤ ਸਰਾਂ, ਹਾਈਟ ਛੇ ਫੁੱਟ, ਪੜ੍ਹਾਈ ਬੀਏ ਪਾਸ, ਮੁੰਡਾ ਤਲਾਕਸ਼ੁਦਾ ਹੈ ਜੀ। ਕੰਮ ਹੈ ਜੀ ਪਹਿਲਾਂ ਬਾਹਰਲੀ ਕੰਟਰੀ ਦੇ ਵਿੱਚ ਰਹਿੰਦੇ ਸੀ, ਹੁਣ ਖੇਤੀਬਾੜੀ ਕਰਦੇ ਨੇ ਤੇ ਜ਼ਮੀਨ ਸੱਤ ਕਿੱਲੇ ਆ, ਦੋ ਭਰਾ ਨੇ, ਜ਼ਿਲ੍ਹਾ ਤਰਨਤਾਰਨ ਨੇ, ਭਰਾ ਇੱਕ ਏ ਮੈਰਿਡ ਏ ਤੇ ਕੈਨੇਡਾ ਪੀਆਰ ਏ, ਭੈਣ ਇੱਕ ਏ, ਉਹ ਵੀ ਮੈਰਿਡ ਏ ਤੇ ਕੈਨੇਡਾ ਪੀਆਰ ਏ। ਪਿਤਾ ਖੇਤੀਬਾੜੀ ਦਾ ਕੰਮ ਕਰਦੇ ਆ ਤੇ ਕੈਨੇਡਾ ਦਾ ਵੀਜ਼ਾ ਲੱਗਿਆ ਹੋਇਆ। ਮਾਤਾ ਹਾਊਸ ਵਾਈਫ ਨੇ ਤੇ ਕੈਨੇਡਾ ਦੇ ਵਿੱਚ ਰਹਿੰਦੇ ਨੇ। ਨਾਲ ਪਰਿਵਾਰ ਦੀ ਮੰਗ ਦਿੱਤੀ ਗਈ ਹੈ, ਕੁੜੀ ਦਾ ਕੱਦ ਪੰਜ ਫੁੱਟ ਤਿੰਨ ਇੰਚ ਤੋਂ ਘੱਟ ਨਾ ਹੋਵੇ, ਕੁੜੀ ਸੋਹਣੀ ਸੁਨੱਖੀ ਹੋਵੇ, ਘਰੇਲੂ ਕੰਮਕਾਰ ਜਾਣਦੀ ਹੋਵੇ। ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ, ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ। ਜੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ, ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਵੇ, ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ, ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਅਗਰ ਤੁਹਾਨੂੰ ਰਿਸ਼ਤਾ ਕਰਨ ਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਦਾ ਹੁੰਦਾ ਹੈ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ ਤੇ ਐਡ ਕੁਝ ਦਿਨ ਛੱਡ ਕੇ ਵਾਰ-ਵਾਰ ਲਗਾਈ ਜਾਂਦੀ ਹੈ, ਜਿੰਨਾ ਟਾਈਮ ਤੱਕ ਪਰਿਵਾਰ ਦਾ ਰਿਸ਼ਤਾ ਨਹੀਂ ਹੁੰਦਾ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।